ਦੋਸਤੋ ਇੱਕ ਬਹੁਤ ਗੰਭੀਰ ਔਰ ਕਿਰਦਾਰਕੁਸ਼ੀ ਕਿਤਰਾ ਕੀਤੀ ਜਾ ਸਕਦੀ ਹੈ ਕਿਸੇ ਵੀ ਸੰਵਿਧਾਨਿਕ ਅਹੁਦੇ ਤੇ ਬੈਠੇ ਬੰਦੇ ਦੀ ਇਸ ਗੰਭੀਰ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਪਿਛਲੇ ਕੁਝ ਸਮਾਂ ਤਾਂ ਤੁਸੀਂ ਸਾਰੇ ਦੇਖ ਰਹੇ ਹੋ ਇੱਕ ਵੀਡੀਓ ਜਿਹੜਾ ਕਿ ਸਿਰਫ ਔਰ ਸਿਰਫ ਇਸ ਇੰਟੈਂਸ਼ਨ ਨਾਲ ਬਣਾਇਆ ਗਿਆ ਹੈ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੂੰ ਕਿਵੇਂ ਬਦਨਾਮ ਕਰਨਾ ਹੈ ਉਹਨਾਂ ਦੀ ਕਿਰਦਾਰ ਖੁਸ਼ੀ ਕਰਨੀ ਹੈ ਉਹਨਾਂ ਦੇ ਕਰੈਕਟਰ ਨੂੰ ਦੋਸ਼ਾ ਰੋਪਣ ਕਰਨਾ ਉਹ ਵੀਡੀਓ ਬੜਾ वायरल ਹੋਇਆ ਔਰ viral ਕੀਤਾ ਕਿੰਨੇ ਸਭ ਤੋਂ ਇੰਪੋਰਟੈਂਟ ਵਿਸ਼ਾ ਜਿਹੜਾ ਇਹਦੇ 'ਚ ਇਹ ਹੈ ਔਰ ਮੈਂ ਇਹ ਡਾਕੂਮੈਂਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਉਹ ਵੀਡੀਓ ਇੱਕ ਫੇਕ ਵੀਡੀਓ ਜਿਹੜਾ ਕਿ ਮਾਨਯੋਗ ਅਦਾਲਤ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਹੜੇ ਜਗਵੰਤ ਸਮਰਾ ਨੇ ਆਪਣੇ Facebook account ਤੇ viral ਕੀਤਾ ਸੀ ਉਹਦੇ ਖਿਲਾਫ FIR ਵੀ ਦਰਜ ਹੋਈ ਹੈ ਔਰ ਉਸ ਤੋਂ ਵੀ ਜ਼ਰੂਰੀ ਫੇਸਬੁਕ ਹੈ ਉਹਨੇ ਉਸ ਵੀਡੀਓ ਨੂੰ ਔਰ ਉਸ ਅਕਾਊਂਟ ਨੂੰ ਸਿਰਫ ਵੀਡੀਓ ਨਹੀਂ ਉਸ ਅਕਾਊਂਟ ਨੂੰ ਵੀ ਫੇਸਬੁਕ ਨੇ ਡਿਲੀਟ ਕੀਤਾ ਹੈ ਲੇਕਿਨ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਸਭ ਤੋਂ ਸੀਰੀਅਸ ਗੱਲ ਇਹ ਆ ਕਿ ਉਸ ਵੀਡੀਓ ਨੂੰ ਵਾਇਰਲ ਕਰਨ ਚ ਸਭ ਤੋਂ ਵੱਧ ਚੜ ਕੇ ਅਗਰ ਹਿੱਸਾ ਲਿਆ ਆ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ ਆ ਉਸ ਫੇਕ ਵੀਡੀਓ ਨੂੰ ਜਿਹਦੇ ਚ ਪੰਜਾਬ ਤੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਨੂੰ ਉਹਨਾਂ ਦੇ ਕਿਰਦਾਰ ਨੂੰ ਲੈ ਕੇ ਦੋਸ਼ ਲਾਏ ਗਏ ਉਸ ਫੇਕ ਵੀਡੀਓ ਨੂੰ ਅਗਰ ਸਭ ਤੋਂ ਵੱਧ ਵਾਇਰਲ ਕਰਨ ਚ ਖੁਸ਼ੀ ਮਨਾਈ ਆ ਤੇ ਭਾਜਪਾ ਦੇ ਉਹ ਲੀਡਰਾਂ ਨੇ ਜਾਂ ਤੇ ਉਹ ਸਿੱਧੇ ਤੌਰ ਤੇ ਬੀਜੇਪੀ ਦੇ ਆਫਿਸ ਵੀਰਰ ਹੈ ਚਾਹੇ ਉਹਦੇ ਚ ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਹੋਣ ਪੂਨਾ ਵਾਲਾ ਸਾਹਿਬ ਚਾਹੇ ਉਹਦੇ ਚ ਪ੍ਰਧਾਨ ਮੰਤਰੀ ਜਿਹਨਾਂ ਨੂੰ ਫੋਲੋ ਕਰਦੇ ਆ ਇਹ ਜੀ ਅਕਾਊਂਟ ਹੈ ਚਾਹੇ ਪੰਜਾਬ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਅਕਾਊਂਟ ਹੈ ਚਾਹੇ ਬੀਜੇਪੀ ਦੇ ਨੈਸ਼ਨਲ ਸੋਸ਼ਲ ਮੀਡੀਆ ਇੰਚਾਰਜ ਦਾ ਅਕਾਊਂਟ ਹੈ ਤਮਾਮ ਉਹ ਇੱਕ ਅਕਾਊਂਟ ਮੈਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸਭ ਤੋਂ ਪਹਿਲਾਂ ਜਿਸ ਬੰਦੇ ਨੇ ਫੇਕ ਵੀਡੀਓ ਵਾਇਰਲ ਕੀਤੀ ਉਹ ਚ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਅਸ਼wini ਸ਼ਰਮਾ ਦਾ ਅਕਾਊਂਟ ਹੈ ਅਰुण ਯਾਦਵ ਜਿਹੜਾ ਕਿ ਬੀਜੇਪੀ ਦਾ ਇੱਕ ਲੀਡਰ ਹੈ ਜਿਹੜਾ ਦਿੱਲੀ ਦੇ ਇਲੈਕਸ਼ਨਾਂ ਚ ਵੀ ਬੜਾ ਕੰਟਰੋਵਰਸੀ ਚ ਆਇਆ ਸੀ ਉਹਦਾ ਅਕਾਊਂਟ ਹੈ ਇੱਕ ਉਹ ਆਈਟੀ ਵਾਲ ਇੰਡੀਅਨ ਟ੍ਰੋਲ ਲਵਰ ਇਹ ਪੂਰਾ ਇਕੋਸਿਸਟਮ ਹੈ ਬੀਜੇਪੀ ਦਾ ਜਦੋਂ ਵੀ ਇਹ ਕਿਸੇ ਬੰਦੇ ਦੀ ਕੈਰੇਕਟਰ ਨੂੰ ਬਰਬਾਦ ਕਰਨਾ ਹੋਵੇ ਖਤਮ ਕਰਨਾ ਹੋਵੇ ਝੂਠੇ ਫਰੇਬ ਔਰ ਪੂਰੀ ਤਰੀਕੇ ਨਾਲ ਆਰਟੀਫੀਸ਼ੀਅਲ ਤਰੀਕੇ ਨਾਲ ਵੀਡੀਓ ਔਰ तमाम ਤਰ੍ਹਾਂ ਦਾ ਮੈਟਰ ਜਿਹੜਾ ਹੈ ਉਹ ਉਹ ਵਾਇਰਲ ਕਰਦੇ ਉਹਦੇ ਚ ਆਈਟੀਐਲ ਇੰਡੀਅਨ ਟ੍ਰੋਲ ਲਵਰ ਜਿਹਨੂੰ ਫੋਲੋ ਕਰਦੇ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਇੱਕ ਜੀਵਨ ਉਤਸਵ ਹੈ ਜਿਹੜਾ ਬੀਜੇਪੀ ਦੇ ਸੀਨੀਅਰ ਲੀਡਰਾਂ ਵੱਲੋਂ ਬੜਾ ਫੋਲੋ ਕੀਤਾ ਜਾਂਦਾ ਤਮਾਮ account इवन इवन ਕੁਝ account ਤੇ ਇਸ ਤਰ੍ਹਾਂ ਦੇ ਆ ਜਿੰਨੂੰ ਪ੍ਰਧਾਨ ਮੰਤਰੀ ਜੀ ਵੀ ਫੋਲੋ ਕਰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਫੋਲੋ ਕਰਦੇ ਆ ਦਿੱਲੀ ਜਿਹੜੀ ਭਾਜਪਾ ਸਰਕਾਰ ਹੈ ਉਹਦੇ ਮੰਤਰੀ ਕਪਲ ਮਿਸ਼ਰਾ ਵੀ ਜਿਹੜਾ ਉਹਨੂੰ ਫੋਲੋ ਕਰਦਾ ਆ ਆ ਮੈਂ ਤੁਹਾਡੇ ਸਾਹਮਣੇ ਇੰਡੀ ਐਕਸ ਇੱਕ ਹੈ ਇਹਨੂੰ ਕਪਲ ਮਿਸ਼ਰਾ ਜਿਹੜਾ ਦਿੱਲੀ ਦਾ ਮੰਤਰੀ ਹੈ ਬੀਜੇਪੀ ਦਾ ਆ ਰਮਨ ਮਲਿਕ ਇਹ ਹਰਿਆਣਾ ਬੀਜੇਪੀ ਦਾ ਸਪੋਕਸਪੀਨ ਹੈ ਉਹਨੂੰ ਵਾਇਰਲ ਕਰ ਰਿਹਾ ਸਹਿਜਾਦ ਪੂਨਾ ਵਾਲਾ ਬੀਜੇਪੀ ਦਾ ਸਪੋਕਸਪੀਨ ਹੈ ਕਮ ਤਮਾਮ ਜੇ ਤੁਸੀਂ ਸੋਸ਼ਲ ਮੀਡੀਆ ਤੇ ਜਾਉਂਗੇ ਤੇ ਤੁਹਾਨੂੰ ਤਮਾਮ ਇਹ ਜੇ ਸੋਸ਼ਲ ਅਕਾਊਂਟ ਫੇਸਬੁੱਕ ਐਕਸ ਤੇ ਇੰਸਟਾਗ੍ਰam ਤੇ ਮਿਲਣਗੇ ਜਿਹੜੇ ਸਿਰਫ ਔਰ ਸਿਰਫ ਬੀਜੇਪੀ ਦੇ ਨਾਲ ਸੰਬੰਧਿਤ ਹੈ ਉਹਨਾਂ ਦੇ ਇਕੋਸਿਸਟਮ ਨਾਲ ਉਹਨਾਂ ਦੇ ਲੀਡਰਾਂ ਵੱਲੋਂ ਫੋਲੋ ਕਰੇ ਜਾ ਰਹੇ ਆ ਲੀਡਰਾਂ ਦੇ ਅਕਾਊਂਟ ਹੈ ਮੈਂ ਤੁਹਾਨੂੰ ਇੱਕ ਇੱਕ ਕਰਕੇ ਗਿਣਾਇਆ ਗੱਲ ਇਹ ਆ ਕਿ ਅਗਰ ਇੱਕ ਆਮ ਸਧਾਰਨ ਟੀਚਰ ਦਾ ਬੇਟਾ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਬਿਹਤਰ ਤਰੀਕੇ ਨਾਲ ਅਗਵਾਈ ਕਰ ਰਿਹਾ ਹੈ ਜਿਹੜਾ ਅੱਜ ਦੀ ਡੇਟ 'ਚ ਵੀ ਸਭ ਤੋਂ ਵੱਧ ਹਰਮਨ ਪਿਆਰਾ ਨੇਤਾ ਹੈ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਿਹਾ ਹੈ। ਅਗਰ ਉਹਨੂੰ ਰਾਜਨੀਤਿਕ ਤੌਰ ਤੇ ਤੁਸੀਂ ਖਤਮ ਨਹੀਂ ਕਰ ਸਕੇ। ਅਗਰ ਆਮ ਆਦਮੀ ਪਾਰਟੀ ਨੂੰ ਤੁਸੀਂ ਝੂਠੇ ਕੇਸ ਨਾਲ ਖਤਮ ਨਹੀਂ ਕਰ ਸਕੇ। ਤੇ ਭਾਜਪਾ ਨੇ ਨਵਾਂ ਤਰੀਕਾ ਅਪਣਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕਰਤਾਰਕੁਸ਼ੀ ਕਰ ਦੋ। ਉਹਨੂੰ ਬਦਨਾਮ ਕਰਨ ਲਈ ਆਰਟੀਫੀਸ਼ੀਅਲ ਵੀਡੀਓ ਬਣਾ ਕੇ ਵਾਇਰਲ ਕਰ ਦੋ ਔਰ ਵਾਇਰਲ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਕਰ ਰਿਹਾ ਭਾਜਪਾ ਦੇ ਨੇਤਾ ਔਰ ਇਸ ਜਿਸ ਬੰਦੇ ਨੇ ਇਹਦੀ ਸ਼ੁਰੂਆਤ ਕੀਤੀ ਜਿਹੜਾ ਸੋ ਕਾਲਡ ਜਗਮਨ ਸਮਰਾਨਾ ਦਾ ਇੱਕ ਬੰਦਾ ਜਿਹੜਾ ਕੈਨੇਡਾ 'ਚ ਰਹਿ ਰਿਹਾ ਹੈ ਔਰ ਇਹ ਉਹੀ ਜਗਵੰਤ ਸਮਰਾਆ ਜਿਹੜਾ ਕਿਸੇ ਟਾਈਮ ਇਸ ਗੱਲ ਦਾ ਕਲੇਮ ਕਰਦਾ ਰਿਹਾ ਕਿ ਉਹਦੀ ਬੀਜੇਪੀ ਦੇ ਨੇਤਾ ਨਰਿੰਦਰ ਤੋਮਰ ਦੇ ਪਰਿਵਾਰ ਨਾਲ ਮਨਜਿੰਦਰ ਸਿਰਸਨਾ ਨੇੜਤਾ ਇਹ ਗੱਲ ਸਮਝਣੀ ਪੈਣੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਤੁਹਾਡੇ ਨਾਲ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ ਹੈ ਇਹ ਪੂਰਾ ਬੀਜੇਪੀ ਦਾ ਜਿਹੜਾ ਤੰਤਰ ਹੈ ਇਹ ਸਿਰਫ ਔਰ ਸਿਰਫ ਪੰਜਾਬ ਦੇ ਮੁੱਖ ਮੰਤਰੀ ਕਿਉਂਕਿ ਇੱਕ ਆਮ ਸਧਾਰਨ ਪਰਿਵਾਰ ਚੋਂ ਮਿਹਨਤ ਨਾਲ ਇਮਾਨਦਾਰੀ ਨਾਲ ਕ੍ਰੈਡੀਬਿਲਟੀ ਨਾਲ ਜ਼ਿੰਮੇਵਾਰੀ ਨਾਲ ਪੰਜਾਬ ਦੀ ਅਗਵਾਈ ਕਰ ਰਿਹਾ ਉਹਨੂੰ ਜੇ ਤੁਸੀਂ ਰਾਜਨੀਤਿਕ ਤੌਰ ਤੇ ਹਰਾ ਨਹੀਂ ਸਕਦੇ ਤੇ ਉਹਦਾ ਕਰੈਕਟਰ ਹਨਨ ਕਰ ਦਿਓ ਆਹ ਭਾਜਪਾ ਦੀ ਰਾਜਨੀਤੀ ਹੈ ਪੰਜਾਬ ਦੇ ਲੋਕ ਤੇ ਸਮੇਂ ਤੇ ਆਉਣ ਆਉਣ ਵਾਲੇ ਸਮੇਂ ਤੇ ਜਵਾਬ ਦੇਣਗੇ ਹੀ ਦੇਣਗੇ ਲੇਕਿਨ ਜਿਹੜਾ ਮਾਨਯੋਗ ਅਦਾਲਤ ਨੇ ਮੋਹਾਲੀ ਦੇ ਕੋਰਟ ਨੇ ਅੱਜ ਆਰਡਰ ਪਾਸ ਕੀਤਾ ਹੈ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਦੱਸਣਾ ਚਾਹੁੰਦਾ ਹੈ ਕਿ ਮਾਨਯੋਗ ਅਦਾਲਤ ਨੇ ਇਮੀਡੀਏਟਲੀ ਕੇਸ ਦਰਜ ਕਰਨ ਦੇ ਕਾਨੂੰਨੀ ਕਾਰਵਾਈ ਕਰਨ ਦੇ ਔਰ ਜਿਹੜੀ ਅਧਿਕਾਰਿਤ ਫੇਸਬੁੱਕ ਜਿਹੜੀ ਕੰਪਨੀ ਐ ਉਹਨੂੰ ਡਾਇਰੈਕਸ਼ਨਾਂ ਦਿੱਤੀਆਂ ਔਰ ਫੇਸਬੁਕ ਨੇ ਜਗਵੰਤ ਸਮਰਾਦਾ ਅਕਾਊਂਟ ਜਿਹੜਾ ਆ ਉਹ ਫੇਸਬੁਕ ਤੋਂ ਡਿਲੀਟ ਕਰਤਾ ਇਸ ਤੋਂ ਵੱਧ ਇਸ ਫੇਕ ਪ੍ਰੋਪਗੈਂਡਾ ਬਾਰੇ ਹੋਰ ਕੀ ਸਬੂਤ ਹੋ ਸਕਦਾ ਹੈ ਲੇਕਿਨ ਦੁਖਤ ਪਹਿਲੂ ਆ ਰਾਜਨੀਤੀ ਆ ਲੋਕਤੰਤਰ ਆ ਲੋਕਸ਼ਾਹੀ ਆ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਐ ਰਾਜਨੀਤੀ ਕਰਨ ਦਾ ਇਲੈਕਸ਼ਨ ਲੜਨ ਦਾ ਲੋਕਾਂ ਜਾਣਦਾ لیکن اس طریقے ਨਾਲ آرٹیفیشل انٹیلیجنس فیک ویڈیو فیک کنٹینٹ بنا کے کسی मुख्यमंत्री ਨੂੰ بدنام ਕਰਨ ਦਾ ਜਿਹੜੀ ਸਾਜਿਸ਼ ਭਾਜਪਾਨ ਨੇ ਰਚੀ ਆ ਇਹਦਾ ਪੰਜਾਬ ਦੇ ਲੋਕ ਜਵਾਬ ਦੇਣਗੇ ਦੇਸ਼ ਦੇ ਲੋਕ ਵੀ ਜਵਾਬ ਦੇਣਗੇ ਮੈਂ ਬਿਲਕੁਲ ਤੁਹਾਡੇ ਰਾਹੀਂ ਸਪਸ਼ਟ ਕਰਨਾ ਚਾਹੁੰਦਾ ਹੈ ਬੀਜੇਪੀ ਦੇ तमाम ਉਹ ਨੇਤਾ ਨੂੰ ਇਨਕਲੂਡਿੰਗ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਕਿਉਂਕਿ ਆ ਕੁਛ ਅਕਾਊਂਟ ਜਿਹੜੇ ਤੁਹਾਡੇ ਸਾਹਮਣੇ ਮੈਂ ਰੱਖியே ਤੇ ਪ੍ਰਾਈਮ ਮਿਨਿਸਟਰ ਉਹਨਾਂ ਨੂੰ ਫੋਲੋ ਕਰ ਰਿਹਾ ਕਿ ਤੁਸੀਂ ਭਾਰਤ ਦੀ ਨੌਜਵਾਨਾਂ ਨੂੰ ਇਹ ਦਿਸ਼ਾ ਦੇ ਰਹੇ ਹੋ ਕਿ ਇਹ ਸੇਹ ਦੇ ਰਹੇ ਹੋ ਦੇਸ਼ ਦੇ ਲੋਕਾਂ ਨੂੰ ਕਿ ਕਰਦਾਰ ਕੁਸ਼ੀ ਕੀਤੀ ਜਾਵੇ ਚੁਣੇ ਹੋਏ ਮੁੱਖ ਮੰਤਰੀ ਦੀ ਸਿਰਫ ਉਹਦਾ ਕਸੂਰ ਹੈ ਕਿ ਇੱਕ ਗਰੀਬ ਘਰ ਦਾ ਇੱਕ ਆਮ ਸਧਾਰਨ ਪਰਿਵਾਰ ਝੋਟ ਕੇ ਆਪਣੀ ਮਿਹਨਤ ਨਾਲ ਪੰਜਾਬ ਵਰਗੇ ਸੂਬੇ ਦੀ ਗਵਾਹੀ ਕਰ ਰਿਹਾ ਹੈ ਇਮਾਨਦਾਰੀ ਨਾਲ ਕਰ ਰਿਹਾ ਹੈ ਤੁਸੀਂ ਉਹਨੂੰ ਇਲੈਕਟੋਰੇਟ ਚ ਲੋਕਤੰਤਰ ਦੇ ਰਾਹੀਂ ਵੋਟਾਂ ਦੇ ਰਾਹੀਂ ਫੀਲਡ 'ਚ ਨਹੀਂ ਹਰਾ ਸਕਦੇ ਤੇ ਉਹਦੀ ਕਿਰਦਾਰ ਕਸ਼ੀ ਕਰ ਦੋ ਇਹਦਾ ਜਵਾਬ ਪੰਜਾਬੀ ਜਿਹੜੀ ਕੌਮ ਹੈ ਇਹ ਹਮੇਸ਼ਾ ਇਹੋ ਜਿਹੇ ਸਾਸ਼ਾਂ ਦਾ ਮੂੰਹ ਤੋੜ ਜਵਾਬ ਦਿੱਤੀ ਰਹੀ ਤੇ ਆਉਣ ਵਾਲੇ ਟਾਈਮ ਵੀ ਦਿੰਦੀ ਰਹੂਗੀ ਅਸੀਂ ਭਾਜਪਾ ਦੀ ਇਸ ਘਟਿਆ ਔਰ ਗੰਦੀ ਰਾਜਨੀਤੀ ਨੂੰ ਕੰਡਮ ਕਰਦੇ ਆਂ ਔਰ ਬਿਲਕੁਲ ਖਬਰਦਾਰ ਕਰਦੇ ਆਂ ਕਿ ਇਸ ਤਰ੍ਹਾਂ ਅਗਰ ਆਉਣ ਵਾਲੇ ਸਮੇਂ ਤੁਸੀਂ ਫੇਕ ਪ੍ਰੋਪਗੈਂਡੇ ਦੇ ਰਾਹੀਂ ਝੂਠੀਆਂ ਕੰਟੈਂਟ ਦੇ ਰਾਹੀਂ ਝੂਠੇ ਵੀਡੀਓ ਦੇ ਰਾਹੀਂ ਅਗਰ ਸਾਡੇ ਲੀਡਰਾਂ ਦੀ ਕਰਤਾਰਕੁਸ਼ੀ ਕਰੋਗੇ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਕਾਨੂੰਨ ਦੇ ਰਾਹੀਂ ਤੁਹਾਡੇ ਖਿਲਾਫ ਸਖਤ ਕਾਰਵਾਈ ਵੀ ਜਿਹੜੀ ਆ ਸਾਡੀ ਪਾਰਟੀ ਕਰੂਗੀ ਸੋ ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਜੀਆ ਨੂੰ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ। ਸੰਸਪਰਦੀ ਸਾਡੇ ਨੂੰ